ਭਾਈ ਆਪਣੇ ਚੈਨਲ ਦਾ ਉਪਰਾਲਾ ਹੈ, ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਘਰ ਘਰ ਪਹੁੰਚੇ। Gurbani ਦੀ ਜੋ ਮਹਿਕ ਹੈ ਇਹ ਹਰ ਹਿਰਦੇ ਤੱਕ ਪਹੁੰਚਣੀ ਚਾਹੀਦੀ ਹੈ। Gurbani ਦਾ ਗਿਆਨ ਹੈ ਜਿਹੜਾ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸੋ ਆਓ ਆਪਾਂ ਸਾਰੇ ਹੀ ਰਲ ਕੇ ਗੁਰੂ ਨਾਨਕ ਦੇਵ ਜੀ ਦੀ ਇਤਿਹਾਸਕ ਸਾਖੀਆਂ ਨੂੰ ਸਾਂਝੀਆਂ ਕਰਨ ਲੱਗੇ ਹਾਂ ਆਪ ਜੀ ਦੇ ਨਾਲ। ਸੁਣੋ ਭਾਈ, ਵੱਧ ਤੋਂ ਵੱਧ ਸੰਗਤਾਂ ਚੈਨਲ ਤੇ ਲਾਈਵ ਆਓ। ਇਸ ਬੇਰੀ ਸਥਾਨ ਤੋਂ ਹੀ ਗੁਰੂ ਜੀ ਨੇ ਮਰਦਾਨੇ ਨੂੰ ਜੋ 2 ਪੈਸੇ ਦੇ ਕੇ ਸ਼ਹਿਰ ਭੇਜਿਆ ਸੀ ਕਿ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲੈ ਆਓ। ਮਰਦਾਨਾ ਬਹੁਤ ਹੱਟੀਆਂ ਤੇ ਫਿਰਦਿਆ ਅਤੇ ਜਦ ਉਸ ਨੂੰ ਕਿਸੇ ਪਾਸੋਂ ਸੱਚ ਝੂਠ ਮੁੱਲ ਨਾ ਮਿਲਿਆ ਤਾਂ ਅੰਤ ਨੂੰ ਇੱਕ ਮੂਲੇ ਕਰਾੜ ਨੇ ਉਸ ਨੂੰ ਇੱਕ ਕਾਗਜ਼ ਉੱਤੇ ਮਰਨਾ ਸੱਚ ਤੇ ਦੂਜੇ ਉੱਤੇ ਜਿਉਣਾ ਝੂਠ ਲਿਖ ਦਿੱਤਾ। ਫਿਰ ਮੂਲਾ ਆਪ ਵੀ ਉੱਠ ਕੇ ਮਰਦਾਨੇ ਦੇ ਨਾਲ ਹੀ ਇਹ ਵੇਖਣ ਵਾਸਤੇ ਆ ਗਿਆ ਕਿ ਇਹ ਸੌਦਾ ਖਰੀਦਣ ਵਾਲਾ ਕਿਹੜਾ ਵਪਾਰੀ ਹੈ। ਮੂਲਾ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ ਅਤੇ ਨਾਮ ਦਾਨ ਦਾ ਉਪਦੇਸ਼ ਲੈ ਕੇ ਗੁਰੂ ਜੀ ਦਾ ਸਿੱਖ ਬਣ ਗਿਆ। ਮੂਲੇ ਦੇ ਘਰ ਵਾਲੀ ਥਾਂ ਤੇ ਸਿਆਲਕੋਟ ਸ਼ਹਿਰ ਵਿੱਚ ਗੁਰੂ ਜੀ ਦੀ ਯਾਦ ਵਿੱਚ ਇੱਕ ਬਾਉਲੀ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਕੋਟ ਮੀਆਂ ਮਿੱਠੇ ਪਾਸ ਸਤਿਗੁਰੂ ਨਾਨਕ ਪਾਤਸ਼ਾਹ ਗਏ। ਸਿਆਲਕੋਟ ਤੋਂ ਵਾਪਸ ਪਸਰੂਰ ਦੇ ਰਸਤੇ ਗੁਰੂ ਜੀ ਪਿੰਡ ਕੋਟਲਾ ਦੇ ਵਸਨੀਕ ਮੀਆਂ ਮਿੱਠਾ ਪਾਸ ਪਹੁੰਚ ਗਏ। ਇਹ ਫਕੀਰ ਮੀਆਂ ਮਿੱਠਾ ਵੀ ਬੜਾ ਹੰਕਾਰੀ ਸੀ। ਇਸ ਨੂੰ ਆਪਣੀ ਕਰਾਮਾਤੀ ਹੋਣ ਦਾ ਬੜਾ ਮਾਣ ਸੀ। ਇਹ ਕਹਿੰਦਾ ਸੀ ਕਿ ਹਿੰਦੂ ਨਰਕ ਦੀ ਅੱਗ ਵਿੱਚ ਸੜਨਗੇ ਤੇ ਮੁਸਲਮਾਨ ਬਹਿਸ਼ਤਾਂ ਦੇ ਸੁੱਖ ਮਾਣਨਗੇ। ਇਸ ਤਰ੍ਹਾਂ ਹੀ ਇਸ ਨੇ ਅਨੇਕਾਂ ਹਿੰਦੂਆਂ ਨੂੰ ਭੁਚਲਾ ਕੇ ਮੁਸਲਮਾਨ ਬਣਾਇਆ ਸੀ। ਗੁਰੂ ਜੀ ਨੇ ਇਸ ਨਾਲ ਵਿਚਾਰ ਵਟਾਂਦਰੇ ਵਿੱਚ ਇਸ ਨੂੰ ਦੱਸਿਆ ਕਿ ਨੇਕ ਅਮਲਾਂ ਤੋਂ ਬਿਨਾਂ ਕੀ ਹਿੰਦੂ ਤੇ ਕੀ ਮੁਸਲਮਾਨ ਦੋਵੇਂ ਨਰਕਾਂ ਦੀ ਅੱਗ ਵਿੱਚ ਸੜਨਗੇ। ਪਰ ਮੀਆਂ ਮਿੱਠੇ ਨੇ ਆਪਣੀ ਗੱਲ ਦੀ ਪ੍ਰੌੜਤਾ ਵਿੱਚ ਕਿਹਾ, ਅਵਲ ਨਾਉ ਖੁਦਾਏ ਦਾ ਦੂਜਾ ਨਬੀ ਰਸੂਲ, ਨਾਨਕ ਕਲਮਾ ਜੋ ਪੜੈ ਦਰਗਹਿ ਪਵੈ ਕਬੂਲ। ਭਾਵ ਜੋ ਕਲਮਾ ਪੜ੍ਹਨਗੇ ਦਰਗਾਹ ਵਿੱਚ ਉਹਨਾਂ ਦੀ ਹੀ ਰਸੂਲ ਹਾਮੀ ਭਰੀ ਜਾਏਗੀ, ਦੂਜੇ ਨਰਕਾਂ ਨੂੰ ਜਾਣਗੇ। ਗੁਰੂ ਜੀ ਨੇ ਉੱਤਰ ਦਿੱਤਾ, ਅਵਲ ਨਾਉ ਖੁਦਾਏ ਦਾ ਦਰ ਪ੍ਰਵਾਨ ਰਸੂਲ, ਸੇਖਾ ਨੀਅਤ ਰਾਸ ਕਰ ਤਾਂ ਦਰਗਹਿ ਭਵੇਂ ਕਬੂਲ। ਭਾਵ ਗੁਰੂ ਜੀ ਨੇ ਫਰਮਾਇਆ, ਜਿਸ ਦੀ ਨੀਅਤ ਸਾਫ਼ ਹੋਵੇਗੀ ਉਹੀ ਦਰਗਾਹ ਵਿੱਚ ਪ੍ਰਵਾਨ ਹੋਵੇਗਾ, ਦੂਜਾ ਕੋਈ ਪ੍ਰਵਾਨ ਨਹੀਂ ਹੋਵੇਗਾ। ਫਿਰ ਗੁਰੂ ਜੀ ਨੇ ਦੱਸਿਆ ਕਿ ਰੱਬ ਦਾ ਨਾਮ ਉਸ ਦਾ ਨੂਰ ਹੈ। ਜੋ ਉਸ ਦੇ ਨੂਰ ਵਿੱਚ ਹੈ, ਉਹ ਉਸ ਦੀ ਹਜ਼ੂਰੀ ਵਿੱਚ ਹੈ ਤੇ ਉਹੀ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ। ਉੱਥੇ ਕਿਸੇ ਰਸੂਲ ਦੀ ਲੋੜ ਨਹੀਂ ਹੈ। ਇਸੇ ਤਰ੍ਹਾਂ ਮੀਆਂ ਮਿੱਠੇ ਨੂੰ ਗੁਰੂ ਜੀ ਨੇ ਆਦਿ ਅੰਤ ਇੱਕ ਪਰਮਾਤਮਾ ਹੀ ਨਿਸ਼ਚੈ ਕਰਵਾਇਆ। ਅੱਗੇ ਸਾਖੀ ਆਉਂਦੀ ਹੈ ਗੁਰੂ ਨਾਨਕ ਪਾਤਸ਼ਾਹ ਦੀ। ਲਾਹੌਰ ਸ਼ਹਿਰ ਦੁਨੀ ਚੰਦ ਦਾ ਨਿਸਤਾਰਾ ਕੀਤਾ। ਲਾਹੌਰ ਸ਼ਹਿਰ ਇੱਕ ਸ਼ਾਹੂਕਾਰ ਦੁਨੀ ਚੰਦ ਖੱਤਰੀ ਧਨਾਢ ਪੁਰਸ਼ ਰਹਿੰਦਾ ਸੀ। ਜਦ ਗੁਰੂ ਜੀ ਲਾਹੌਰ ਵਿੱਚ ਆਏ ਤਾਂ ਦੁਨੀ ਚੰਦ ਦੇ ਬਾਪ ਦਾ ਸ਼ਰਾਧ ਸੀ। ਉਸ ਨੇ ਹਿੰਦੂਆਂ, ਬ੍ਰਾਹਮਣਾਂ ਤੇ ਸਾਧੂ ਸੰਤ ਮਹਾਤਮਾ ਨੂੰ ਭੋਜਨ ਛਕਣ ਦਾ ਸੱਦਾ ਭੇਜਿਆ। ਸਾਰੇ ਭੋਜਨ ਛਕਣ ਵਾਸਤੇ ਦੁਨੀ ਚੰਦ ਦੇ ਘਰ ਪਹੁੰਚ ਗਏ। ਗੁਰੂ ਜੀ ਵੀ ਦੁਨੀ ਚੰਦ ਦੇ ਵਿਸ਼ੇਸ਼ ਸੱਦੇ ਉੱਤੇ ਉਸ ਦੇ ਘਰ ਚਲੇ ਗਏ। ਗੁਰੂ ਜੀ ਨੇ ਦੁਨੀ ਚੰਦ ਨੂੰ ਸਮਝਾਇਆ ਕਿ ਜੀਵਾਂ ਦੀ ਗਤੀ ਉਹਨਾਂ ਦੇ ਮਰਨ ਪਿੱਛੋਂ ਸ਼ਰਾਧ ਕਰਾਉਣ ਨਾਲ ਨਹੀਂ ਹੁੰਦੀ, ਸਗੋਂ ਉਹਨਾਂ ਦੇ ਆਪਣੇ ਜੀਵਨ ਵਿੱਚ ਕੀਤੇ ਕਰਮਾਂ ਤੇ ਵਾਸਨਾਵਾਂ ਅਨੁਸਾਰ ਹੁੰਦੀ ਹੈ। ਜਦ ਤੱਕ ਇਹਨਾਂ ਆਪਣੇ ਕਰਮਾਂ ਤੇ ਵਾਸਨਾਵਾਂ ਨੂੰ ਜੀਵ ਭੋਗ ਨਾ ਲਵੇ, ਉਸ ਦੀ ਉਹੀ ਗਤੀ ਬਣੀ ਰਹਿੰਦੀ ਹੈ ਜੋ ਉਸ ਨੇ ਮਰ ਕੇ ਪ੍ਰਾਪਤ ਕੀਤੀ ਸੀ। ਉਹ ਪਿੱਛੋਂ ਕੀਤੇ ਕਿਸੇ ਸ਼ਰਾਧ ਨਾਲ ਜਾਂ ਕਿਸੇ ਹੋਰ ਕਰਮ ਨਾਲ ਮਿਟਦੀ ਨਹੀਂ, ਕਿਉਂਕਿ ਜਦੋਂ ਸਰੀਰ ਛੁੱਟਦਾ ਹੈ ਤਾਂ ਧਰਤੀ ਦੇ ਪਦਾਰਥਾਂ ਨਾਲ ਪਿਆਰ ਕਰਨ ਵਾਲੇ ਜੋ ਸਰੀਰ ਦੇ ਰੱਸਾਂ ਕੱਸਾਂ ਵਿੱਚ ਹੀ ਸਾਰੀ ਉਮਰ ਬਤੀਤ ਕਰਦੇ ਹਨ, ਉਹ ਮਰ ਕੇ ਧਰਤੀ ਉੱਤੇ ਹੀ ਰਹਿ ਜਾਂਦੇ ਹਨ। ਮਰਨ ਸਮੇਂ ਐਸੇ ਜੀਵਾਂ ਦੇ ਸੂਖਸ਼ਮ ਸਰੀਰ ਇਹਨਾਂ ਮੋਟੀਆਂ ਵਾਸਨਾਵਾਂ ਕਰਕੇ ਇਤਨੇ ਭਾਰੇ ਹੁੰਦੇ ਹਨ ਕਿ ਉਹ ਅਸਥੂਲ ਸਰੀਰ ਵਿੱਚੋਂ ਨਿਕਲ ਕੇ ਧਰਤੀ ਉੱਤੇ ਹੀ ਰਹਿ ਜਾਂਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਤੇ ਉਹਨਾਂ ਸੰਸਕਾਰਾਂ ਤੇ ਥਾਵਾਂ ਵਿੱਚ ਹੀ ਭਟਕਦੇ ਰਹਿੰਦੇ ਹਨ ਜਿਨ੍ਹਾਂ ਨਾਲ ਉਹ ਸਾਰੀ ਉਮਰ ਮੋਹ ਕਰਦੇ ਰਹੇ ਸਨ। ਐਸਾ ਜੀਵ ਸਰੀਰ ਨੂੰ ਛੱਡ ਕੇ ਵੀ ਸਰੀਰ ਧਾਰੀਆਂ ਵਾਂਗ ਹੀ ਵਰਤਦਾ ਰਹਿੰਦਾ ਹੈ। ਇਹਨਾਂ ਨੂੰ ਹੀ ਪ੍ਰੇਤ ਜੂਨੀ ਦਾ ਨਾਮ ਦਿੱਤਾ ਗਿਆ ਹੈ। ਪ੍ਰੇਤ ਜੂਨੀ ਵਿੱਚ ਇਹ ਜੀਵ ਸਦਾ ਦੁਖੀ ਰਹਿੰਦੇ ਹਨ, ਪਰੰਤੂ ਜੋ ਪੁਰਸ਼ ਨਾਮ ਜਪਦੇ ਹਨ, ਪਰਮਾਤਮਾ ਦੇ ਭਉ ਵਿੱਚ ਜੀਵਨ ਬਤੀਤ ਕਰਦੇ ਹਨ, ਉਹਨਾਂ ਦੀ ਗਤੀ ਅਵੱਸ਼ ਹੋ ਜਾਂਦੀ ਹੈ। ਇਸ ਵਾਸਤੇ ਦੁਨੀ ਚੰਦ ਜੀ, ਮਾਇਆ ਦੇ ਹੰਕਾਰ ਨੂੰ ਤਿਆਗ ਕੇ ਨਿਮਰਤਾ ਧਾਰਨ ਕਰੋ ਅਤੇ ਨਾਮ ਸਿਮਰਨ ਕਰਿਆ ਕਰੋ। ਨੇਕ ਕਮਾਈ ਕਰਕੇ ਖਾਓ ਤੇ ਲੋੜਵੰਦਾਂ ਨੂੰ ਖਵਾਓ। ਇਹ ਸਭ ਤੋਂ ਉੱਤਮ ਸ਼ਰਾਧ ਹੈ। ਇਸ ਨਾਲ ਸਭ ਪ੍ਰਾਣੀ ਸਦਗਤੀ ਨੂੰ ਪ੍ਰਾਪਤ ਹੁੰਦੇ ਹਨ।
ਗੁਰੂ ਜੀ ਦੇ ਇਹ ਪ੍ਰਭਾਵਸ਼ਾਲੀ ਬਚਨ ਸੁਣ ਕੇ ਦੁਨੀ ਚੰਦ ਨੇ ਆਪ ਜੀ ਦੀ ਸਿੱਖੀ ਧਾਰਨ ਕਰ ਲਈ ਅਤੇ ਸਤਸੰਗ ਕਰਨ ਵਾਸਤੇ ਆਪਣੇ ਘਰ ਧਰਮਸ਼ਾਲਾ ਬਣਾ ਦਿੱਤੀ। ਇਹ ਧਰਮਸ਼ਾਲਾ ਚੋਹਟਾ ਮੁਫਤੀ ਬਾਕਰ ਦਿੱਲੀ ਦਰਵਾਜ਼ੇ ਦੇ ਅੰਦਰ ਲਾਹੌਰ ਸ਼ਹਿਰ ਵਿੱਚ ਪ੍ਰਸਿੱਧ ਹੈ। ਅੱਗੇ ਸਾਖੀ ਆਉਂਦੀ ਹੈ ਪੱਖੋਕੇ ਰੰਧਾਵੇ ਆਪਣੇ ਪਰਿਵਾਰ ਪਾਸ। ਲਾਹੌਰ ਤੋਂ ਦੁਨੀ ਚੰਦ ਨੂੰ ਸੁਮਾਰਗ ਪਾ ਕੇ ਗੁਰੂ ਜੀ ਰਾਵੀ ਦੇ ਖੱਬੇ ਕਿਨਾਰੇ ਨਾਲ ਨਾਲ ਚੱਲਦੇ ਹੋਏ ਕਈ ਨਗਰਾਂ, ਸੋੜੀਆਂ, ਭੀਲੋਵਾਲ ਆਦਿ ਵਿੱਚ ਚਰਨ ਪਾਉਂਦੇ ਹੋਏ ਪੱਖੋਕੇ ਰੰਧਾਵੇ ਪਿੰਡ ਪਹੁੰਚ ਕੇ ਪਿੰਡ ਤੋਂ ਬਾਹਰ ਇੱਕ ਬੋਹੜ ਹੇਠਾਂ ਬੈਠ ਗਏ। ਗੁਰੂ ਜੀ ਦਾ ਸਹੁਰਾ ਮੂਲਾ ਚੌਣਾ ਪਟਵਾਰੀ ਪੱਖੋਕੇ ਰੰਧਾਵੇ ਪਿੰਡ ਰਹਿੰਦਾ ਸੀ ਅਤੇ ਇਸ ਸਮੇਂ ਮਾਤਾ ਸੁਲੱਖਣੀ ਜੀ ਤੇ ਦੋਵੇਂ ਸਾਹਿਬਜ਼ਾਦੇ ਵੀ ਇੱਥੇ ਹੀ ਰਹਿੰਦੇ ਸਨ। ਜਦ ਮੂਲੇ ਚੌਣੇ ਨੂੰ ਪਤਾ ਲੱਗਾ ਕਿ ਸ੍ਰੀ ਨਾਨਕ ਬਾਹਰ ਬੋਹੜ ਹੇਠਾਂ ਫਕੀਰੀ ਭੇਸ ਵਿੱਚ ਬੈਠਾ ਹੋਇਆ ਹੈ, ਤਾਂ ਉਹ ਪਿੰਡ ਦੇ ਚੌਧਰੀ ਅਜਿੱਤੇ ਰੰਧਾਵੇ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਆਇਆ ਤੇ ਬਹੁਤ ਵੱਧ ਘੱਟ ਗੱਲਾਂ ਕੀਤੀਆਂ। ਕੁਝ ਦਿਨਾਂ ਪਿੱਛੋਂ ਅਜਿੱਤੇ ਰੰਧਾਵੇ ਦੀ ਪ੍ਰੇਮ ਪੂਰਵਕ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਰਾਵੀ ਤੋਂ ਪਾਰ ਸੱਜੇ ਕਿਨਾਰੇ ਉੱਤੇ ਡੇਰਾ ਕਰਕੇ ਟਿਕ ਗਏ। ਕਰਤਾਰਪੁਰ ਦੀ ਨੀਂਹ ਸੰਮਤ 1565 ਵਿੱਚ ਗੁਰੂ ਜੀ ਦੇ ਨਿਵਾਸ ਵਾਸਤੇ ਚੌਧਰੀ ਅਜਿੱਤੇ ਨੇ ਛੇਤੀ ਹੀ ਕੋਠੇ ਪਾ ਦਿੱਤੇ ਅਤੇ ਹੋਰ ਵੀ ਜਿਸ ਚੀਜ਼ ਦੀ ਲੋੜ ਸੀ ਪਹੁੰਚਾ ਦਿੱਤੀ। ਉਪਰੰਤ ਚੌਧਰੀ ਦੋਦੇ ਦੀ ਪ੍ਰੇਰਨਾ ਨਾਲ ਦੁਨੀ ਚੰਦ ਲਾਹੌਰ ਨਿਵਾਸੀ ਖੱਤਰੀ ਨੇ, ਜਿਸ ਨੂੰ ਕਰੋੜੀਆ ਵੀ ਕਿਹਾ ਗਿਆ ਹੈ, ਗੁਰੂ ਜੀ ਵਾਸਤੇ ਧਰਮਸ਼ਾਲਾ ਤੇ ਲੋੜੀਂਦੇ ਮਕਾਨ ਬਣਵਾ ਦਿੱਤੇ ਅਤੇ ਫਿਰ ਗੁਰੂ ਜੀ ਆਪਣੇ ਮਹਿਲ ਸੁਲੱਖਣੀ ਜੀ ਅਤੇ ਦੋਹਾਂ ਪੁੱਤਰਾਂ ਨੂੰ ਵੀ ਉੱਥੇ ਆਪਣੇ ਪਾਸ ਹੀ ਲੈ ਗਏ। ਉਪਰੰਤ ਗੁਰੂ ਜੀ ਆਪਣੇ ਮਾਤਾ ਪਿਤਾ ਜੀ ਨੂੰ ਵੀ ਤਲਵੰਡੀ ਤੋਂ ਇੱਥੇ ਲੈ ਕੇ ਆਏ ਅਤੇ 1.5-2 ਸਾਲ ਇੱਥੇ ਹੀ ਟਿਕੇ ਰਹੇ। ਇਸ ਸਮੇਂ ਵਿੱਚ ਹੀ ਆਪ ਜੀ ਪਾਸ ਭਾਈ ਬੁੱਢਾ ਜੀ ਬੂੜਾ ਨਾਮ ਕਰਕੇ ਆਏ ਅਤੇ ਉਪਦੇਸ਼ ਸੁਣ ਕੇ ਘਰ ਬਾਰ ਤਿਆਗ ਕੇ ਆਪ ਜੀ ਦੇ ਅਨੰਨ ਸਿੱਖ ਹੋ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਸਮੇਂ ਹੀ ਗੁਰੂ ਜੀ ਨੇ ਭਾਈ ਭਗੀਰਥ ਨੂੰ ਮਰਦਾਨੇ ਦੀ ਲੜਕੀ ਦੇ ਵਿਆਹ ਦਾ ਸਮਾਨ ਲੈਣ ਲਈ ਲਾਹੌਰ ਭੇਜਿਆ ਸੀ ਅਤੇ ਭਾਈ ਭਗੀਰਥ ਦੀ ਪ੍ਰੇਰਨਾ ਨਾਲ ਹੀ ਲਾਹੌਰ ਦਾ ਸਨਮੁਖ ਸ਼ਾਹੂਕਾਰ ਗੁਰੂ ਜੀ ਦਾ ਸਿੱਖ ਬਣਿਆ।
ਇਸ ਆਪਣੇ ਨਿਵਾਸ ਸਥਾਨ ਦਾ ਨਾਮ ਗੁਰੂ ਜੀ ਨੇ ਕਰਤਾਰਪੁਰ ਰੱਖਿਆ। ਅੱਗੇ ਸਤਿਗੁਰੂ ਨਾਨਕ ਪਾਤਸ਼ਾਹ ਦੱਸਦੇ ਹਨ ਕਿ ਨੇਕ ਪੁਰਸ਼ ਦੇ ਲੱਛਣ। ਇੱਥੇ ਇੱਕ ਵਾਰੀ ਇੱਕ ਸਤਸੰਗੀ ਪ੍ਰੇਮੀ ਨੇ ਗੁਰੂ ਜੀ ਤੋਂ ਪੁੱਛਿਆ ਕਿ ਨੇਕ ਆਦਮੀ ਦੇ ਕੀ ਲੱਛਣ ਹੁੰਦੇ ਹਨ? ਗੁਰੂ ਜੀ ਨੇ ਕਿਹਾ, ਨੇਕ ਆਦਮੀ ਉਹ ਹੈ ਜਿਸ ਦੇ ਵਿਚਾਰ ਨੇਕ ਹੋਣ, ਜੋ ਦੂਜਿਆਂ ਦੀ ਉਪਮਾ ਸੁਣ ਕੇ ਪ੍ਰਸੰਨ ਹੋਵੇ, ਜੋ ਸੰਤ ਸਾਧੂ ਨਾਲ ਪ੍ਰੇਮ ਰੱਖਦਾ ਹੈ। ਚੌਥਾ ਬਚਨ ਮੇਰੇ ਨਾਨਕ ਪਾਤਸ਼ਾਹ ਨੇ ਕਿਹਾ, ਜੋ ਆਪਣੇ ਤੇ ਉਪਕਾਰ ਕਰਨ ਵਾਲੇ ਦਾ ਸਤਿਕਾਰ ਕਰਦਾ ਹੈ। ਪੰਜਵਾਂ ਬਚਨ ਮੇਰੇ ਪਾਤਸ਼ਾਹ ਨੇ ਕਿਹਾ, ਜੋ ਆਪ ਤੋਂ ਵੱਡਿਆਂ ਦੀ ਸੇਵਾ ਤੇ ਸਤਿਕਾਰ ਕਰਦਾ ਹੈ। ਛੇਵਾਂ ਬਚਨ ਕਿਹਾ ਗੁਰੂ ਨਾਨਕ ਪਾਤਸ਼ਾਹ ਨੇ, ਜੋ ਗਰੀਬਾਂ ਤੇ ਦਇਆ ਕਰਦਾ ਹੈ। ਸੱਤਵਾਂ ਬਚਨ ਕਿਹਾ ਗੁਰੂ ਨਾਨਕ ਪਾਤਸ਼ਾਹ ਨੇ, ਜੋ ਏਕਾ ਨਾਰੀ ਸਦਾ ਜਤੀ ਦੀ ਪਾਲਣਾ ਕਰਦਾ ਹੈ। ਅੱਠਵਾਂ ਬਚਨ ਕਿਹਾ ਮੇਰੇ ਪਾਤਸ਼ਾਹ ਨੇ, ਜੋ ਨੇਕ ਪੁਰਸ਼ਾਂ ਦੀ ਸੰਗਤ ਕਰਦਾ ਤੇ ਖੋਟੇ ਪੁਰਸ਼ਾਂ ਦੀ ਸੰਗਤ ਦਾ ਤਿਆਗ ਕਰਦਾ ਹੈ। ਇਸੇ ਤਰ੍ਹਾਂ ਹੀ ਇੱਥੇ ਗੁਰੂ ਜੀ ਦੇ ਸਵੇਰੇ ਸ਼ਾਮ ਦੀਵਾਨ ਸਜਦੇ ਸਨ, ਜਿਨ੍ਹਾਂ ਵਿੱਚ ਦੂਰ ਦੂਰ ਤੋਂ ਆਣ ਕੇ ਦਰਸ਼ਨ ਅਭਿਲਾਸ਼ੀ ਅਤੇ ਸ਼ਰਧਾਵਾਨ ਪ੍ਰੇਮੀ ਆਪਣੀਆਂ ਮਨੋਕਾਮਨਾਵਾਂ ਪੂਰਨ ਕਰਕੇ ਨਿਹਾਲ ਨਿਹਾਲ ਹੁੰਦੇ ਸਨ। ਅੱਗੇ ਆਉਂਦੀ ਹੈ ਦੂਜੀ ਉਦਾਸੀ ਦੱਖਣ ਦਿਸ਼ਾ ਵੱਲ, ਸੰਮਤ 1567 ਤੋਂ 1571। ਇੱਥੇ ਕਰਤਾਰਪੁਰ ਵਿੱਚ ਭਾਈ ਭਗੀਰਥ ਅਤੇ ਭਾਈ ਬੁੱਢਾ ਆਦਿਕ ਕੁਝ ਸਿੱਖਾਂ ਨੂੰ ਆਪਣੇ ਮਾਤਾ ਪਿਤਾ ਤੇ ਪਰਿਵਾਰ ਪਾਸ ਛੱਡ ਕੇ ਲਗਭਗ 3 ਸਾਲਾਂ ਪਿੱਛੋਂ ਗੁਰੂ ਜੀ ਨੇ ਦੂਸਰੀ ਉਦਾਸੀ ਚੜ੍ਹਦੀ ਵਿਸਾਖ ਸੰਮਤ 1567 ਵਿੱਚ ਆਰੰਭ ਕਰ ਦਿੱਤੀ। ਇਸ ਉਦਾਸੀ ਵਿੱਚ ਆਪ ਜੀ ਨੇ ਪੈਰੀਂ ਖੜਾਵਾਂ, ਹੱਥ ਵਿੱਚ ਡੰਡਾ, ਲੱਕ ਨੂੰ ਰੱਸੇ ਲਪੇਟੇ ਹੋਏ ਅਤੇ ਮੱਥੇ ਉੱਤੇ ਟਿੱਕਾ ਸੀ। ਸਰਸਾ ਦੇ ਪੀਰਾਂ ਨਾਲ ਚਰਚਾ ਹੋਈ। ਗੁਰੂ ਨਾਨਕ ਪਾਤਸ਼ਾਹ ਦੀ ਸਾਖੀ ਆਉਂਦੀ ਹੈ ਇਤਿਹਾਸ ਵਿੱਚ। ਕਰਤਾਰਪੁਰ ਤੋਂ ਚੱਲ ਕੇ ਗੁਰੂ ਜੀ ਸੁਲਤਾਨਪੁਰ, ਬਠਿੰਡੇ ਅਤੇ ਭਟਨੇਰ, ਹਨੂਮਾਨਗੜ੍ਹ ਆਦਿਕ ਦੇ ਰਸਤੇ ਸਰਸੇ ਪੁੱਜੇ। ਉਸ ਸਮੇਂ ਸਰਸਾ ਮੁਸਲਮਾਨ ਪੀਰਾਂ ਦਾ ਇੱਕ ਪ੍ਰਸਿੱਧ ਟਿਕਾਣਾ ਸੀ। ਪੀਰਾਂ ਨੇ ਪੁੱਛਿਆ ਕਿ ਸੰਤ ਜੀ, ਤੁਸਾਂ ਕਿਹੜਾ ਤਪ ਸਾਧਿਆ ਹੈ? ਗੁਰੂ ਜੀ ਨੇ ਕਿਹਾ ਕਿ ਜਦੋਂ ਮਨ ਵਿਕਾਰੀ ਹੋਵੇ ਅਤੇ ਸਰੀਰ ਦੇ ਬਲ ਕਰਕੇ ਵਿਕਾਰ ਪੈਦਾ ਹੋਵੇ, ਤਦ ਸਰੀਰ ਨੂੰ ਨਿਰਬਲ ਕਰਕੇ ਮਨ ਨੂੰ ਸ਼ੁੱਧ ਕਰਨ ਵਾਸਤੇ ਤਪ ਕਰਨਾ ਚੰਗਾ ਹੈ। ਜੇ ਮਨ ਅਤੇ ਸਰੀਰ ਸ਼ੁੱਧ ਹੋਣ ਤਾਂ ਨਾਮ ਸਿਮਰਨ ਕਰਨਾ ਚਾਹੀਦਾ। ਇਹ ਤਪਾਂ ਸਿਰ ਤਪ ਹੈ ਅਤੇ ਅਸੀਂ ਇਹੀ ਨਾਮ ਸਿਮਰਨ ਦਾ ਤਪ ਹੀ ਸਾਧਦੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪੀਰਾਂ ਨੇ ਗੁਰੂ ਜੀ ਦੀ ਪ੍ਰੀਖਿਆ ਲੈਣ ਵਾਸਤੇ ਆਪ ਜੀ ਨੂੰ ਕਿਹਾ ਕਿ ਤੁਸੀਂ ਸਾਡੇ ਨਾਲ 40 ਦਿਨਾਂ ਦਾ ਚਿੱਲਾ ਕੱਟੋ, ਫਿਰ ਅਸੀਂ ਵੇਖਾਂਗੇ ਕਿ ਤੁਹਾਡਾ ਨਾਮ ਸਿਮਰਨ ਤਪਾਂ ਸਿਰ ਤਪ ਹੈ ਕਿ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਜਦ ਗੁਰੂ ਜੀ ਉਹਨਾਂ ਨਾਲ ਤਪ ਕਰਨਾ ਮੰਨ ਗਏ ਤਾਂ ਪੀਰ ਆਪਣੇ ਆਪਣੇ ਭੋਰਿਆਂ ਵਿੱਚ ਪਾਣੀ ਅਤੇ ਜੌਂ ਰੱਖ ਕੇ ਬੈਠ ਗਏ ਅਤੇ ਗੁਰੂ ਜੀ ਨੂੰ ਆਪਣੇ ਨਾਲ ਵੱਖ ਇੱਕ ਕੋਠੜੀ ਵਿੱਚ ਜੌਂ ਤੇ ਪਾਣੀ ਦੇ ਕੇ ਬਿਠਾ ਦਿੱਤਾ। ਪੀਰਾਂ ਨੇ ਪ੍ਰਤੀ ਦਿਨ ਜੌਂਆਂ ਦਾ ਇੱਕ ਦਾਣਾ ਖਾ ਕੇ ਪਾਣੀ ਦਾ ਪਿਆਲਾ ਪੀ ਕੇ 40 ਦਿਨ ਕੱਟੇ, ਪਰ ਗੁਰੂ ਜੀ ਨੇ ਨਾ ਜੌਂਆਂ ਦਾ ਦਾਣਾ ਖਾਧਾ ਤੇ ਨਾ ਹੀ ਪਾਣੀ ਪੀਤਾ। 40 ਦਿਨ ਨਿਰਾਹਾਰ ਹੀ ਨਾਮ ਸਿਮਰਨ ਵਿੱਚ ਬੈਠ ਕੇ ਬਤੀਤ ਕਰ ਦਿੱਤੇ। ਆਖੋ ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ। ਗੁਰੂ ਪਾਤਸ਼ਾਹ ਨੇ 40 ਦਿਨਾਂ ਪਿੱਛੋਂ ਜਦ ਗੁਰੂ ਜੀ ਪੀਰਾਂ ਦੇ ਨਾਲ ਭੋਰੇ ਚੋਂ ਬਾਹਰ ਆਏ ਤਾਂ ਆਪ ਜੀ ਦਾ ਚਿਹਰਾ ਚੜ੍ਹਦੀਆਂ ਕਲਾਂ ਵਿੱਚ ਸੀ ਤੇ ਪੀਰਾਂ ਦਾ ਚਿਹਰਾ ਮੁਰਝਾਇਆ ਹੋਇਆ ਸੀ। ਇਹ ਵੇਖ ਕੇ ਪੀਰਾਂ ਨੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਮੰਨ ਲਿਆ ਕਿ ਨਾਮ ਦਾ ਆਧਾਰ ਸਭ ਤਪਾਂ ਤੇ ਪਦਾਰਥਾਂ ਤੋਂ ਬਲਵਾਨ ਹੈ। ਗੁਰੂ ਜੀ ਦੀ ਇਸ ਯਾਦ ਵਿੱਚ ਸਰਸੇ ਦਾ ਗੁਰਦੁਆਰਾ ਬਣਿਆ ਹੋਇਆ ਹੈ ਅਤੇ ਇਸ ਦੇ ਪਾਸ ਹੀ ਪੰਜ ਪੀਰਾਂ ਦੀਆਂ ਕੋਠੜੀਆਂ ਹਨ। ਪੀਰਾਂ ਦੇ ਨਾਮ ਬਹਾਵਲ ਹੱਕ, ਜਲਾਲਦੀਨ ਆਦਿਕ ਲਿਖੇ ਹਨ। ਬੀਕਾਨੇਰ ਸਰੇਵੜੇ ਸਾਧੂ ਦੀ ਕਥਾ ਮਿਲਦੀ ਇਤਿਹਾਸ ਵਿੱਚ। ਸਰਸੇ ਤੋਂ ਵਿਦਾ ਹੋ ਕੇ ਗੁਰੂ ਜੀ ਬੀਕਾਨੇਰ ਦੇ ਇਲਾਕੇ ਵਿੱਚੋਂ ਲੰਘ ਕੇ ਦੱਖਣ ਨੂੰ ਜਾ ਰਹੇ ਸਨ ਕਿ ਆਪ ਜੀ ਦੀ ਇੱਕ ਸਰੇਵੜੇ ਸਾਧੂ ਨਾਲ ਚਰਚਾ ਹੋਈ, ਜਿਸ ਵਿੱਚ ਗੁਰੂ ਜੀ ਨੇ ਉਹਨਾਂ ਦੇ ਧਾਰਮਿਕ ਨੇਮਾਂ ਦੇ ਸੰਬੰਧ ਵਿੱਚ ਇੱਕ ਸ਼ਬਦ ਉਚਾਰਨ ਕਰਕੇ ਦੱਸਿਆ ਕਿ ਇਹਨਾਂ ਦੇ ਧਾਰਨ ਕਰਨ ਨਾਲ ਜੀਵ ਹੱਤਿਆ ਦੇ ਦੋਸ਼ ਦੀ ਨਿਵਰਤੀ ਨਹੀਂ ਹੋ ਸਕਦੀ, ਕਿਉਂਕਿ ਪਾਣੀ ਤੋਂ ਬਿਨਾਂ ਕਿਸੇ ਦੀ ਗਤੀ ਨਹੀਂ ਹੈ ਤੇ ਪਾਣੀ ਹੀ ਸਭ ਜੀਵਾਂ ਦਾ ਮੂਲ ਹੈ। ਸ਼ਲੋਕ ਮਹੱਲਾ ਪਹਿਲਾ। ਸਿਰ ਖੁਹਾਏ ਪੀਵੈ ਮਲਵਾਣੀ, ਜੂਠਾ ਮੰਗ ਮੰਗ ਖਾਹੀ, ਫੋਲ ਫਦੀਹਥ ਮੂੰਹ ਲੈਣ ਪੜਾਸਾਂ, ਪਾਣੀ ਦੇਖ ਸੰਗਾਹੀ। ਭੇਡਾਂ ਵਾਂਗੀ ਸਿਰ ਖੁਹਾਇਨ, ਭਰੀਅਨ ਹੱਥ ਸੁਆਹੀ, ਮਾਊ ਪੀਊ ਕਿਰਤ ਗਵਾਇਨ, ਟੱਬਰ ਰੋਵਨ ਧਾਹੀ। ਓਨਾ ਪਿੰਡ ਨ ਪਿੱਤਲ ਕਿਰਿਆਨਾ, ਦੀਵਾ ਮੋਇ ਕਿਥਾਉ ਪਾਹੀ। 68 ਤੀਰਥ ਦੇਨ ਨ ਢੋਈ, ਬ੍ਰਾਹਮਣ ਅੰਨ ਨ ਖਾਹੀ। ਸਦਾ ਕੁਚੀਲ ਰਹੇ ਦਿਨ ਰਾਤੀ, ਮੱਥੇ ਟਿੱਕੇ ਨਾਹੀ। ਝੁੰਡੀ ਪਾਏ ਬਹਿ ਨਿਤ ਮਰਣੈ, ਦਰ ਦੀ ਬਾਣ ਨ ਜਾਹੀ। ਲੱਕੀ ਕਾਸੀ ਹੱਥੀ ਫੁੰਮਣ ਅੱਗੋਂ ਪਿੱਛੀ ਜਾਹੀ। ਇਸੇ ਤਰ੍ਹਾਂ ਗੁਰੂ ਜੀ ਨੇ ਸਰੇਵੜਿਆਂ ਦੇ ਜੀਵ ਹਿੰਸਾ ਦੇ ਭਰਮ ਨੂੰ ਨਿਰੂਪਣ ਕਰਕੇ ਸੁਮਾਰਗ ਦਰਸਾਇਆ ਤੇ ਫਿਰ ਕੋਡੇ ਰਾਖਸ਼ ਦਾ ਉਧਾਰ ਕਰਨ ਵਾਸਤੇ ਅੱਗੇ ਨੂੰ ਚੱਲ ਪਏ। ਅੱਗੇ ਸਾਖੀ ਆਉਂਦੀ ਹੈ, ਕੋਡਾ ਵਿੰਧਿਆਂਚਲ ਦੇ ਹੇਠਾਂ ਦੱਖਣੀ ਜੰਗਲਾਂ ਵਿੱਚ ਰਹਿਣ ਵਾਲਾ ਇੱਕ ਆਦਮਖੋਰ ਭੀਲ ਕੌਮ ਦਾ ਸਰਦਾਰ ਸੀ। ਇਹਨਾਂ ਦਾ ਕੰਮ ਡਾਕੇ ਮਾਰਨੇ ਅਤੇ ਆਦਮੀਆਂ ਨੂੰ ਮਾਰ ਕੇ ਖਾਣਾ ਸੀ।
ਗੁਰੂ ਜੀ ਕੋਡੇ ਦੇ ਸੁਧਾਰ ਵਾਸਤੇ ਉਸ ਪਾਸ ਜੰਗਲ ਵਿੱਚ ਗਏ। ਕੋਡਾ ਮਰਦਾਨੇ ਨੂੰ ਫੜ ਕੇ ਉਸ ਨੂੰ ਤੇਲ ਵਿੱਚ ਤਲ ਕੇ ਖਾਣ ਦੀ ਤਿਆਰੀ ਕਰਨ ਲੱਗਾ, ਪਰ ਜਦ ਗੁਰੂ ਜੀ ਨੇ ਕੜਾਹੇ ਵੱਲ ਨਿਗਾਹ ਕਰਕੇ ਵੇਖਿਆ ਤਾਂ ਕੜਾਹਿਆ ਠੰਡਾ ਹੋ ਗਿਆ। ਗੁਰੂ ਜੀ ਦੀ ਇਹ ਸ਼ਕਤੀ ਵੇਖ ਕੇ ਕੋਡਾ ਗੁਰੂ ਜੀ ਦੇ ਚਰਨਾਂ ਤੇ ਪੈ ਗਿਆ। ਗੁਰੂ ਜੀ ਨੇ ਆਪਣੀ ਆਤਮਿਕ ਸ਼ਕਤੀ ਨਾਲ ਉਸ ਨੂੰ ਇਹਨਾਂ ਬੁਰੇ ਕੰਮਾਂ ਤੋਂ ਹਟਾ ਕੇ ਧਰਮ ਦੀ ਕਿਰਤ ਕਰਕੇ ਖਾਣਾ, ਜੀਵਾਂ ਤੇ ਦਇਆ ਕਰਨੀ ਅਤੇ ਨਾਮ ਸਿਮਰਨ ਦਾ ਉਪਦੇਸ਼ ਦੇ ਕੇ ਰਾਖਸ਼ ਜੀਵਨ ਤੋਂ ਦੇਵਤਾ ਜੀਵਨ ਵਾਲਾ ਬਣਾ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਅੱਗੇ ਸਾਖੀ ਆਉਂਦੀ ਇਤਿਹਾਸ ਵਿੱਚ ਸੰਗਲਾ ਦੀਪ ਰਾਜਾ ਸ਼ਿਵਨਾਭ ਦੀ। ਕੋਡੇ ਦਾ ਜੀਵਨ ਸੁਧਾਰ ਕੇ ਗੁਰੂ ਜੀ ਅੱਗੇ ਨਦੀਆਂ, ਪਹਾੜਾਂ, ਜੰਗਲਾਂ, ਨਗਰਾਂ, ਸ਼ਹਿਰਾਂ ਤੇ ਉਜਾੜਾਂ ਵਿੱਚੋਂ ਦੀ ਲੰਘਦੇ ਹੋਏ ਬੇਅੰਤ ਜੀਵਾਂ ਦਾ ਸੁਧਾਰ ਤੇ ਉਧਾਰ ਕਰਦੇ ਹੋਏ ਨਾਗਾਪਟਮ ਤੋਂ ਸਮੁੰਦਰ ਦੇ ਕਿਨਾਰੇ ਰਾਮੇਸ਼ਰ ਪਹੁੰਚੇ। ਇੱਥੇ ਲੰਕਾ ਨੂੰ ਜਾਣ ਵਾਸਤੇ ਜਦ ਰਾਮਚੰਦਰ ਜੀ ਸਮੁੰਦਰ ਉੱਤੇ ਪੁਲ ਬੰਨ੍ਹਣ ਲੱਗੇ ਸਨ ਤਾਂ ਉਹਨਾਂ ਨੇ ਪਹਿਲਾਂ ਆਪਣੇ ਇਸ਼ਟ ਗੁਰੂ ਦੀ ਸ਼ਿਵਲਿੰਗ ਮੂਰਤੀ ਸਥਾਪਨ ਕਰਕੇ ਪੂਜਾ ਕੀਤੀ ਸੀ। ਮੰਦਰ ਦੇ ਨਾਮ ਉੱਤੇ ਪਿੱਛੋਂ ਜੋ ਇੱਥੇ ਨਗਰ ਵਸਿਆ, ਉਸ ਦਾ ਨਾਮ ਵੀ ਰਾਮੇਸ਼ਰ ਹੀ ਪ੍ਰਸਿੱਧ ਹੋਇਆ। ਰਾਮੇਸ਼ਰ ਤੋਂ ਸਮੁੰਦਰ ਪਾਰ ਕਰਕੇ ਆਪ ਜੀ ਸੰਗਲਾ ਦੀਪ ਪੁੱਜੇ। ਇੱਥੇ ਗੁਰੂ ਜੀ ਦਾ ਇੱਕ ਸਿੱਖ ਸਨਮੁਖ ਲਾਹੌਰ ਤੋਂ ਵਪਾਰ ਕਰਨ ਗਿਆ ਹੋਇਆ ਸੀ, ਜਿਸ ਦੀ ਪ੍ਰੇਰਨਾ ਨਾਲ ਇੱਥੋਂ ਦਾ ਰਾਜਾ ਸ਼ਿਵਨਾਭ ਗੁਰੂ ਜੀ ਦੀ ਸ਼ਰਨ ਆਇਆ ਤੇ ਉਪਦੇਸ਼ ਲੈ ਕੇ ਨਿਹਾਲ ਹੋਇਆ। ਰਾਜਾ ਸ਼ਿਵਨਾਭ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਸਤਸੰਗ ਕਰਨ ਵਾਸਤੇ ਇੱਕ ਧਰਮਸ਼ਾਲਾ ਬਣਵਾਈ ਅਤੇ ਇੱਥੇ ਸਤਸੰਗ ਦੀ ਨੀਂਹ ਰੱਖੀ। ਇੱਥੇ ਹੀ ਕਥਨ ਕੀਤਾ ਜਾਂਦਾ ਹੈ ਕਿ ਰਾਜਾ ਸ਼ਿਵਨਾਭ ਨੂੰ ਹਠ ਯੋਗ ਅਨੁਸਾਰ ਪ੍ਰਾਣਾਯਾਮ ਸਮਝਾਉਣ ਵਾਸਤੇ ਗੁਰੂ ਜੀ ਨੇ ਪ੍ਰਾਣ ਸੰਗਲੀ ਉਚਾਰਨ ਕੀਤੀ ਸੀ। ਇਸ ਪ੍ਰਥਾਈ ਵਰਣਨ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰਚਨ ਸਮੇਂ ਜਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਪੋਥੀ ਨੂੰ ਭਾਈ ਪੈੜੇ ਦੀ ਰਾਹੀਂ ਸੰਗਲਾ ਦੀਪ ਤੋਂ ਮੰਗਵਾ ਕੇ ਵੇਖਿਆ ਤਾਂ ਇਸ ਨੂੰ ਗੁਰੂ ਰਚਨਾ ਸਿੱਧ ਨਾ ਹੋਣ ਕਰਕੇ ਜਲ ਪ੍ਰਵਾਹ ਕਰ ਦਿੱਤਾ ਸੀ। ਕੱਲ੍ਹ ਨੂੰ ਆਪ ਜੀ ਨਾਲ ਹੋਰ ਇਤਿਹਾਸ ਸਾਂਝਾ ਕਰਾਂਗੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਚੈਨਲ ਨੂੰ ਪਿਆਰ ਦਿਆ ਕਰੋ। ਇਸੇ ਤਰ੍ਹਾਂ ਗੁਰੂ ਨਾਨਕ ਦੀ ਜੋ ਉਪਦੇਸ਼ ਹੈ, ਗੁਰੂ ਨਾਨਕ ਨੇ ਜੋ ਸਿੱਖੀ ਦਾ ਪ੍ਰਚਾਰ ਕੀਤਾ ਹੈ, ਗੁਰੂ ਨਾਨਕ ਦੇ ਬਚਨ ਘਰ ਘਰ ਤੱਕ ਪਹੁੰਚਣ ਸਾਡੇ ਚੈਨਲ ਦਾ ਉਪਰਾਲਾ ਹੈ ਭਾਈ। ਇਸੇ ਤਰ੍ਹਾਂ ਲਾਈਵ ਜੁੜਿਆ ਕਰੋ। Waheguru ji ka Khalsa, Waheguru Ji ki fateh।